ਚੋਰੀ ਦੀਆਂ ਘਟਨਾਵਾਂ ਲਗਾਤਾਰ ਦੇਸ਼ ਦੇ ਵਿੱਚ ਵਧਦੀਆਂ ਜਾ ਰਹੀਆਂ, ਤਾਂ ਬਹੁਤ ਸਾਰੀ ਚੋਰੀ ਦੀਆਂ ਘਟਨਾਵਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਜਾਂਦੀਆਂ ਨੇ, ਪਰ ਜਿਹੜੀ ਚੋਰੀ ਅਸੀਂ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹਾਂ, ਉਸ ਦੀ ਜੋ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਜਨਾਨੀ ਤੁਸੀਂ ਵੇਖ ਸਕਦੇ ਹੋ, ਇੱਕ ਜੁਐਲਰੀ ਦੀ ਦੁਕਾਨ ਦੇ ਉੱਪਰ ਬੈਠੀ ਹੈ, ਪੂਰੀ ਬਣ ਠਣ ਕੇ ਬੈਠੀ ਹੈ, ਚੰਗੀ ਸਾੜੀ ਪਾਈ ਹੈ ਉਸਦੇ, ਇੰਜ ਲੱਗ ਰਿਹਾ ਜਿਵੇਂ ਕੋਈ ਵਧੀਆ ਖਾਨਦਾਨ ਤੋਂ ਆਈ ਹੋਏਗੀ, ਪਰ ਇਹ ਕੋਈ ਚੰਗੇ ਖਾਨਦਾਨ ਤੋਂ ਨਹੀਂ ਹੈ, ਜਾਂ ਅਸੀਂ ਕਹਿ ਸਕਦੇ ਹਾਂ ਸਿਰਫ ਇਹ ਚੋਰਨੀ ਹੈ, ਕੋਈ ਆਮ ਨਹੀਂ, ਚੋਰਨੀ ਹੈ ਤੇ ਚੋਰੀ ਕਰਨ ਦੇ ਲਈ ਇਹ ਇਸ ਦੁਕਾਨ ਦੇ ਵਿੱਚ ਬੈਠੀ ਹੈ। ਤੇ ਜਦੋਂ ਇਹ ਚੋਰੀ ਕਰਦੀ ਹੈ, ਜਿਹੜੀ ਤੁਸੀਂ ਉਹ ਵੀਡੀਓ ਦੇਖੋਗੇ ਤਾਂ ਉਹ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਏਗੀ ਕਿ ਕਿਸ ਤਰ੍ਹਾਂ ਚੋਰੀ ਦੀ ਘਟਨਾ ਨੂੰ ਕੋਈ ਅੰਜਾਮ ਦੇ ਸਕਦਾ। ਤਾਂ ਪੂਰੀ ਘਟਨਾ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਪੂਰੀ ਘਟਨਾ ਜਿਹੜੀ ਹੈ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਤੋਂ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦਰਅਸਲ ਇੱਕ ਔਰਤ, ਉਸ ਦੇ ਨਾਲ ਉਸ ਦਾ ਇੱਕ ਸਾਥੀ ਵੀ ਹੈਗਾ, ਉਹ ਆ ਕੇ ਇੱਕ ਜਵੈਲਰੀ ਦੁਕਾਨ ਦੇ ਉੱਪਰ ਜਾਂਦੇ ਨੇ ਤੇ ਬੈਠਦੇ ਨੇ। ਇਸੇ ਦੌਰਾਨ ਉਹ ਇੱਕ ਸੈੱਟ ਲੈਣਾ ਹੁੰਦਾ ਉਹਨਾਂ ਨੇ, ਹਾਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਨਾਂ ਨੇ ਹਾਰ ਦੇਖਿਆ ਸੋਨੇ ਦਾ, ਤਾਂ ਬਹੁਤ ਸਾਰੇ ਹਾਰ ਜਿਹੜੇ ਨੇ ਉਹ ਦੁਕਾਨਦਾਰ ਦੇ ਵੱਲੋਂ, ਜਵੈਲਰ ਦੇ ਵੱਲੋਂ ਦਿਖਾਏ ਜਾਂਦੇ ਨੇ। ਤਾਂ ਇਸੇ ਦੌਰਾਨ ਜਦੋਂ ਉਹ ਡੱਬਿਆਂ ਨੂੰ, ਹਾਰ ਵਾਲੇ ਡੱਬੇ ਜੋ ਦੁਕਾਨਦਾਰ ਹੈ ਦਿਖਾ ਰਿਹਾ ਸੀ, ਤਾਂ ਇਸੇ ਦੌਰਾਨ ਇੱਕ ਡੱਬਾ ਹੋਰ ਇੱਕ ਦੇ ਨੇ ਜਿਹੜਾ ਆਪਣੀ ਗੋਦੀ ਦੇ ਵਿੱਚ ਰੱਖ ਲੈਂਦੀ ਹੈ ਤੇ ਉਸ ਤੋਂ ਜਦੋਂ ਹੀ ਮੌਕਾ ਲੱਗਦਾ ਹੌਲੀ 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 ਕਰਦੀ ਉਹ ਉਸ ਡੱਬੇ ਨੂੰ ਆਪਣੀ ਸਾੜੀ ਦੇ ਵਿੱਚ ਲੁਕੋ ਲੈਂਦੀ ਹੈ। ਹਾਲਾਂਕਿ ਦੁਕਾਨਦਾਰ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸਦਾ ਇੱਕ ਹਾਰਾਂ ਵਾਲਾ ਡੱਬਾ ਜਿਹੜਾ ਉਹ ਗਾਇਬ ਹੋ ਗਿਆ। ਦਰਅਸਲ ਬਹੁਤ ਸਾਰੇ ਡੱਬੇ ਹਾਰ ਵਾਲੇ, ਨੈਕਲਸ ਵਾਲੇ ਦਿਖਾਏ ਜਾਂਦੇ ਨੇ, ਜਿਸ ਤੋਂ ਬਾਅਦ ਪੂਰਾ ਹੌਚ-ਪੌਚ ਹੋ ਜਾਂਦਾ ਹੈ। ਖੁਦ ਦੁਕਾਨਦਾਰ ਨੂੰ, ਜਵੈਲਰ ਨੂੰ ਨਹੀਂ ਪਤਾ ਲੱਗਦਾ ਕਿ ਇੱਕ ਹਾਰ ਜਿਹੜਾ ਮਿਸਿੰਗ ਹੈ, ਕਿਉਂਕਿ ਬਹੁਤ ਸਾਰੇ ਹਾਰ ਦੇ ਜਦੋਂ ਦਿਖਾਈ ਦਿੰਦੇ ਨੇ, ਹਰ ਇੱਕ ਦੀ ਕੀਮਤ ਤੋਂ ਪੁੱਛਦੀ ਹੈ। ਉਸ ਤੋਂ ਬਾਅਦ ਕੈਲਕੂਲੇਟਰ ਤੇ ਹਿਸਾਬ ਕਰਕੇ ਜਵੈਲਰ ਜਿਹੜਾ ਗਾ ਉਹ ਦੱਸ ਰਿਹਾ ਹੁੰਦਾ ਕਿ ਇਸ ਦਾ ਇੰਨਾ ਰੇਟ ਹੈ, ਇਸ ਦਾ ਇੰਨਾ ਰੇਟ ਹੈ। ਤਾਂ ਇਸੇ ਦੌਰਾਨ ਜਿਹੜਾ ਉਹ ਜਿਹੜਾ ਹਾਰ ਚੁਰਾ ਲੈਂਦੀ ਹੈ, ਗੋਦੀ ਵਿੱਚ ਰੱਖ ਲੈਂਦੀ ਹੈ ਡੱਬਾ, ਤੇ ਜਦੋਂ ਹੀ ਮੌਕਾ ਲੱਗਦਾ ਤਾਂ ਸਾੜੀ ਦੇ ਵਿੱਚ ਲੁਕੋ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਉਸ ਜਵੈਲਰ ਸ਼ਾਪ ਤੋਂ ਬਾਹਰ ਚਲੇ ਜਾਂਦੇ ਨੇ। ਜਦੋਂ ਤੱਕ ਜਵੈਲਰ ਨੂੰ ਪਤਾ ਲੱਗਦਾ ਹੈ ਤਾਂ ਉਦੋਂ ਤੱਕ ਉਹ ਦੋਵੇਂ ਉੱਥੋਂ ਖਿਸਕ ਹੋ ਖਿਸਕ ਚੱਕੇ ਹੁੰਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਸ ਔਰਤ ਦੇ ਵੱਲੋਂ, ਇਸ ਸ਼ਾਤਰ ਜਨਾਨੀ ਦੇ ਵੱਲੋਂ ਇੱਕ ਛੇ ਲੱਖ ਦਾ ਹਾਰ ਜਿਹੜਾ ਉਹ ਚੋਰੀ ਕੀਤਾ ਗਿਆ। ਤਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੋਨੇ ਦੀਆਂ ਕੀਮਤਾਂ ਕਿੰਨੀਆਂ ਜ਼ਿਆਦਾ ਚੜੀਆਂ ਹੋਈਆਂ ਨੇ, ਕਿੰਨਾ ਮਹਿੰਗਾ ਸੋਨਾ ਹੋ ਚੁੱਕਿਆ ਤੇ ਪੂਰੇ ਛੇ ਲੱਖ ਦਾ ਇਹ ਹਾਰ ਸੀਗਾ ਜਿਹੜਾ ਉਹ ਲੈ ਕੇ ਫਰਾਰ ਹੋ ਗਈ। ਕਿਵੇਂ ਗੋਦੀ ਦੇ ਵਿੱਚ ਰੱਖਿਆ, ਹੌਲੀ ਹੌਲੀ ਸਾੜੀ ਦੇ ਵਿੱਚ ਲੁਕੋ ਲਿਆ, ਤਾਂ ਇਸ ਕਦਰ ਉਸਨੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਕਿ ਪਤਾ ਵੀ ਨਹੀਂ ਲੱਗਣ ਦਿੱਤਾ। ਗੱਲਾਂ ਵੀ ਮਾਰਦੀ ਰਹੀ ਜਵੈਲਰ ਦੇ ਨਾਲ, ਰੇਟ ਪੁੱਛਦੀ ਰਹੀ, ਤਾਂ ਉਧਰ ਜਵੈਲਰ ਵੀ ਜਿਹੜਾ ਉਹ ਬਿਜ਼ੀ ਹੋ ਗਿਆ ਰੇਟ ਦੱਸਣ ਦੇ ਵਿੱਚ, ਦੱਸ ਰਿਹਾ ਕਿ ਇਹਦਾ ਇੰਨਾ ਰੇਟ ਹੈ ਕੈਲਕੂਲੇਟਰ ਤੇ ਹਿਸਾਬ ਲਾ ਕੇ। ਪਰ ਇਸੇ ਦੌਰਾਨ ਹੀ ਜਿਹੜੀ ਉਹ ਇਸ ਘਟਨਾ ਨੂੰ ਅੰਜਾਮ ਦਿੰਦੀ ਹੈ ਤੇ ਉਸ ਤੋਂ ਬਾਅਦ ਦੋਵੇਂ ਜਣੇ ਫਰਾਰ ਹੋ ਜਾਂਦੇ ਨੇ। ਘਟਨਾ ਦੇ ਦੌਰਾਨ, ਚੋਰੀ ਦੇ ਦੌਰਾਨ ਉਹ ਆਪਣੇ ਸਾਥੀ ਦੇ ਨਾਲ ਵੀ ਗੱਲਬਾਤ ਕਰਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਤੋਂ ਇਹ ਪੂਰੀ ਘਟਨਾ ਸਾਹਮਣੇ ਆਈ, ਕਿਸ ਤਰ੍ਹਾਂ ਛੇ ਲੱਖ ਦਾ ਜਿਹੜਾ ਹਾਰ ਚੁਰਾਇਆ ਗਿਆ, ਐਡੀ ਵੱਡੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤਾਂ ਕਿਸ ਤਰ੍ਹਾਂ ਛੇ ਲੱਖ ਦਾ ਹਾਰ ਲੈ ਕੇ ਫਰਾਰ ਹੋ ਜਾਂਦੇ, ਇੱਕ ਵਾਰ ਫਿਰ ਤੁਹਾਨੂੰ ਪੂਰੀ ਇਹ ਸੀਸੀਟੀਵੀ ਵੀਡੀਓ ਦਿਖਾ ਦਿੰਦੇ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.